ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਈਸੈਲਫ ਗੁਰਦਿਆਲ ਔਰ ਦੋਸਤੋ, ਮੈਂ ਦਸੂਹਾ ਪੰਜਾਬ ਤੋਂ ਔਰ ਅਸੀਂ ਅੱਜ ਬੈਠੇ ਹਾਂ ਪਿੰਡ ਬਾਜਵਾ ਔਰ ਸਾਹਮਣੇ ਸਾਡੇ ਭੈਣ ਜੀ ਬੈਠੇ ਨੇ ਕੁਲਜੀਤ ਜੀ, ਔਰ ਇਹ ਬਾਜਵਾ ਦੇ ਵਿੱਚ ਇੱਕ ਫੈਕਟਰੀ ਓਨਰ ਨੇ ਔਰ ਅਸੀਂ ਇਹਨਾਂ ਨੂੰ ਅੱਜ ਤੋਂ 3-4 ਮਹੀਨੇ ਪਹਿਲਾਂ ਆਪਣਾ ਇੱਕ ਫੂਡ ਸਪਲੀਮੈਂਟ ਦਿੱਤਾ ਸੀ ਔਰ ਉਹਨਾਂ ਨੇ ਇਹ ਫੂਡ ਸਪਲੀਮੈਂਟ ਯੂਜ਼ ਕਰਕੇ ਕੀ ਕੀ ਇਹਨਾਂ ਨੂੰ ਬੈਨੀਫਿਟ ਹੋਏ ਆ, ਅਸੀਂ ਆਪ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਇਹ ਫੂਡ ਸਪਲੀਮੈਂਟ ਅਪਰੋਕਸੀਮੇਟਲੀ 4-5 ਮੰਥ ਤੋਂ ਲੈ ਰਹੀ ਹਾਂ ਅਤੇ ਮੈਨੂੰ ਪਹਿਲੇ ਸਰਵਾਈਕਲ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਜਿਹਦੇ ਨਾਲ ਮੈਨੂੰ ਚੱਕਰ ਬਹੁਤ ਆਉਂਦੇ ਸੀਗੇ। ਮੇਰੀ ਉਹ ਪ੍ਰੋਬਲਮ ਕਾਫੀ ਹੱਦ ਤੱਕ ਠੀਕ ਹੋ ਗਈ ਹੈ, ਕਹਿ ਸਕਦੇ ਹਾਂ ਕਿ 95% ਠੀਕ ਹੋ ਚੁੱਕੀ ਆ। ਅਤੇ ਹੋਰ ਮੇਰੇ ਕੋਲੈਸਟਰੋਲ ਲੈਵਲ ਬਹੁਤ ਹਾਈ ਸੀਗਾ, ਉਹ ਲੋਅ ਹੋਇਆ ਆ। BP ਮੇਰਾ ਹਾਈ ਰਹਿੰਦਾ ਸੀ, ਉਹ ਲੋਅ ਹੋ ਗਿਆ ਹੈ। ਮਤਲਬ ਹੋਰ ਬਹੁਤ ਸਾਰੀਆਂ, ਮੇਰਾ ਵੇਟ ਲੂਜ਼ ਹੋ ਰਿਹਾ 5 kg ਦੇ ਅਪਰੋਕਸੀਮੇਟਲੀ ਮੈਂ ਵੇਟ ਆਪਣਾ ਲੂਜ਼ ਕਰ ਚੁੱਕੀ ਹਾਂ। ਅਤੇ ਮੈਨੂੰ ਜਿੱਦਾਂ ਥੋੜ੍ਹਾ ਚੱਲਣ 'ਤੇ, ਸੀੜੀਆਂ ਚੜ੍ਹਨ 'ਤੇ ਸਾਹ ਚੜ੍ਹਦਾ ਸੀ, ਉਹ ਪ੍ਰੋਬਲਮ ਖਤਮ ਹੋ ਚੁੱਕੀ ਹੈ। ਮੈਂ ਬੜੇ ਆਰਾਮ ਨਾਲ ਹੁਣ ਕਾਫੀ ਦੇਰ ਵੋਕ ਕਰ ਸਕਦੀ ਹਾਂ, ਸੀੜੀਆਂ ਚੜ੍ਹਦੀ ਹਾਂ, ਉਤਰਦੀ ਹਾਂ, ਹੋਰ ਘਰ ਦੇ ਕੰਮ ਕਰਦੀ ਹਾਂ। ਮੈਨੂੰ ਸਾਰੀਆਂ ਪ੍ਰੋਬਲਮਸ ਕਾਫੀ ਹੱਦ ਤੱਕ ਠੀਕ ਹੋ ਚੁੱਕੀਆਂ ਆ ਅਤੇ ਇਹ ਪ੍ਰੋਡਕਟ ਮੇਰੇ ਲਈ ਬਹੁਤ ਬੈਨੀਫਿਸ਼ੀਅਲ ਰਿਹਾ ਹੈ।
ਠੀਕ ਹੈ ਭੈਣ ਜੀ, ਤੇ ਫੈਮਿਲੀ 'ਚ ਵੀ ਕਿਸੇ ਨੂੰ ਦਿੱਤਾ ਜੀ ਪ੍ਰੋਡਕਟ?
ਹਾਂਜੀ, ਇਹ ਮੈਂ ਆਪਣੀ ਮਦਰ ਨੂੰ ਵੀ ਦਿੱਤਾ ਸੀਗਾ, ਉਹਨਾਂ ਨੂੰ ਵੀ ਇਹ ਪ੍ਰੋਡਕਟ ਨਾਲ ਬਹੁਤ ਰਾਹਤ ਮਿਲੀ ਹੈ।
ਤੁਸੀਂ ਦੱਸਿਆ ਕਿ ਵੇਟ ਤੁਹਾਡਾ ਲੂਜ਼ ਹੋਇਆ, ਤੁਸੀਂ ਉਹਦੇ ਵਾਸਤੇ ਕੋਈ ਸਪੈਸ਼ਲ ਐਕਸਰਸਾਈਜ਼ ਵੀ ਕੀਤੀ?
ਨਹੀਂ, ਮੈਂ ਕੁਛ ਨਹੀਂ ਕੀਤਾ।
ਠੀਕ ਹੈ, ਕੋਈ ਡਾਈਟ?
ਜੋ ਕੁਛ ਵੀ ਨਹੀਂ, ਮੈਂ ਸਿਰਫ ਇਹ ਪ੍ਰੋਡਕਟ ਲੈ ਰਹੀ ਹਾਂ ਔਰ ਮੇਰੀ ਰੂਟੀਨ ਬਹੁਤ ਜ਼ਿਆਦਾ ਬਿਜ਼ੀ ਆ ਅਤੇ ਮੇਰੇ ਕੋਲ ਹੋਰ ਕੰਮਾਂ ਲਈ ਜਾਂ ਐਕਸਰਸਾਈਜ਼ ਲਈ ਨਹੀਂ ਟਾਈਮ ਹੈਗਾ। ਮੈਂ ਸਿਰਫ ਇਹ ਪ੍ਰੋਡਕਟ ਲੈ ਰਹੀ ਹਾਂ। ਇਸ ਪ੍ਰੋਡਕਟ ਦੇ ਨਾਲ ਹੀ ਮੈਂ ਇਹ 5 kg loose ਕੀਤਾ ਹੈ।
ਦਿਖਾਓਗੇ ਪਰ ਕਿਹੜਾ ਪ੍ਰੋਡਕਟ ਯੂਜ਼ ਕੀਤਾ ਜੀ?
ਹਾਂਜੀ।
ਠੀਕ ਹੈ ਜੀ। ਅੱਛਾ ਜੀ, ਗਲੈਮੀਅਸ ਯੂਜ਼ ਕੀਤਾ।
ਹਾਂਜੀ।
ਤੇ ਤੁਹਾਨੂੰ ਇਹ ਪ੍ਰੋਵਾਈਡ ਕਿਹਨੇ ਕੀਤਾ ਜੀ?
ਇਹ ਮੈਨੂੰ ਰਜਿੰਦਰ ਮੈਡਮ ਜੀ, ਪਿੰਡ ਬਾਜਵੇ ਤੋਂ, ਹਾਂਜੀ, ਇਹਨਾਂ ਨੇ ਪ੍ਰੋਵਾਈਡ ਕੀਤਾ ਸੀ। ਇਹਨਾਂ ਨੇ ਮੈਨੂੰ ਗਾਈਡ ਕੀਤਾ ਸੀ। ਇਹਨਾਂ ਦੇ ਕਹਿਣ 'ਤੇ ਮੈਂ ਪ੍ਰੋਡਕਟ ਲਿਆ ਅਤੇ ਮੈਨੂੰ ਕਾਫੀ ਬੈਨੀਫਿਟ ਮਿਲੇ ਇਸ ਤੋਂ।
ਜਿਹੜੇ ਦੋਸਤ ਸਾਡੇ ਇਹ ਤੁਹਾਡੀ ਵੀਡੀਓ ਦੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਨੂੰ ਕੀ ਐਡਵਾਈਸ ਕਰੋਗੇ ਤੁਸੀਂ?
ਮੈਂ ਕਹਿਣਾ ਚਾਹਾਂਗੀ ਕਿ ਸਾਰੀਆਂ ਪ੍ਰੋਬਲਮਸ ਦਾ ਇੱਕ ਹੀ ਹੱਲ ਹੈ।
ਠੀਕ ਹੈ।
ਔਰ ਇਹ ਜੇ ਇਹਦਾ ਕੋਈ ਤੁਹਾਨੂੰ ਤੁਸੀਂ ਕਹੋਗੇ ਕਿ ਸਾਨੂੰ ਫਾਇਦਾ ਨਹੀਂ, ਤਾਂ ਇਹਦਾ ਨੁਕਸਾਨ ਵੀ ਕੋਈ ਨਹੀਂ ਹੈ, ਲੇਕਿਨ ਇਹਨੇ ਬੈਨੀਫਿਟ ਤਾਂ ਡੈਫੀਨੇਟਲੀ ਦੇਣਾ ਹੀ ਹੈ। ਤੁਹਾਨੂੰ ਪਤਾ ਵੀ ਨਹੀਂ ਚੱਲਣਾ ਕਿ ਤੁਹਾਡੀਆਂ ਕਿੰਨੀਆਂ ਪ੍ਰੋਬਲਮਸ ਇਹ ਨਾਲ ਸੋਲਵ ਹੋ ਗਈਆਂ।
ਠੀਕ ਹੈ।
ਹਾਂਜੀ।
Thank you ਭੈਣ ਜੀ, thank you.
Thank you ਜੀ, thank you.